ਮੈਂ ਜਸਵੀਰ ਸਿੰਘ ਚਲਾਂਗ, ਸਨ ਆਫ ਸਰਦਾਰ ਹਰੀ ਸਿੰਘ, ਪਿੰਡ ਤੇ ਡਾਕਖਾਨਾ ਚਲਾਂਗ, ਜ਼ਿਲ੍ਹਾ ਜਲੰਧਰ, ਪੰਜਾਬ ਤੇ ਭਾਰਤ। ਇਸ ਜਗ੍ਹਾ ਤੋਂ ਇਹ ਵੀਡੀਓ ਲਾਈਵ ਜਾਰੀ ਕਰਦਾ ਵੀ ਇਹ ਜਗ੍ਹਾ ਛਡਾਈ ਆ, ਉਦੋਂ ਪੁਲਿਸ ਆਈ ਆ। ਗੁਰਦੁਆਰੇ ਦੇ ਪ੍ਰਧਾਨ ਸੀ ਹੋਰ ਸੀਗੇ, ਕਹਿੰਦੇ ਕੀ ਇੱਥੇ ਸੱਪ ਸੀਗਾ? ਮੈਂ ਕਿਹਾ ਜਿਹੜਾ ਸੱਪ ਸੀ ਨਿਕਲ ਗਿਆ ਨਾ, ਇਹਨੂੰ ਆਜ਼ਾਦ ਕਰਾਇਆ ਜਗ੍ਹਾ ਨੂੰ, ਜਿੱਦਾਂ ਗੁਰਦੁਆਰਾ ਆਜ਼ਾਦ ਕਰਾਇਆ। ਫਿਰ ਇੱਥੇ ਹੋਰ ਗੱਲ ਹੋ ਗਈ ਵੀ ਕੋਈ ਅਪਰਾਧ ਹੋਇਆ, ਸਾਰਾ ਪਿੰਡ ਇੱਕ ਬੰਨੇ ਹੋ ਗਿਆ। ਸਾਡੇ ਸ਼ਰੀਕੇ ਦੇ ਵੀ ਜਿਹੜੇ ਮੇਰੇ ਉਲਟ ਹੋ ਗਏ, ਘਰ ਦੇ ਵੀ ਜਿਹੜੇ ਉਹ ਲੋਕ ਜਿਹੜੇ ਪਿੰਡ ਦੇ ਆ ਵੀ ਇਹ ਕਿਉਂ ਇੰਨਾ ਬਾਗੀਪੁਣਾ ਕਰਦਾ, ਤੇ ਉਹ ਵੀ ਸੀਗੇ। ਫਿਰ ਇੱਥੇ ਸਰਪੰਚ ਸੁਖਦੇਵ ਸਿੰਘ ਗਿਆ ਤੇ ਉਹਦਾ ਬਾਪੂ ਵੀ ਇੱਥੇ ਉਲਟ ਹੋ ਗਿਆ, ਜਿਹੜਾ ਮੇਰੇ ਨਾਲ ਮੁੰਡਾ ਸੀਗਾ ਇੱਕ ਲਾਡੀ ਲਾਡੀ, ਬਾਕੀ ਚਲੋ ਸੀਗੇ ਹੀ, ਤੇ ਉਹ ਵੀ ਉਲਟ ਹੋ ਗਿਆ। ਜਦੋਂ ਫਿਰ ਮੈਂ ਗੁੱਟ ਤੇ ਚਾੜ ਲਿਆ ਨਾ ਕੜਾ, ਇੱਥੇ ਸਕੂਟਰ ਖੜਾ ਕਰਕੇ, ਬਹੁਤੇ ਹੋਵੇ ਡਰੀਏ ਨਾ ਤੇ ਕੱਲਾ ਹੋਵੇ ਹਰੀਏ ਨਾ, ਤੇ ਫਿਰ ਸਾਰੇ ਜਣ ਚੁੱਪ ਕਰ ਗਿਆ। ਮੈਂ ਕਿਹਾ ਦੇਖੋ, ਤੁਹਾਤੋਂ ਕਿੱਲਾ ਪੈਲੀ ਨਹੀਂ ਵਿਕਣੀ, ਤੇ ਮੈਂ 10 ਮਰਲੇ ਵੇਚ ਕੇ ਤੁਹਾਡੇ ਤੇ ਲਾ ਦੇਣੀ ਆ, ਤੇ ਮੈਂ ਜਿੱਤ ਮੈਂ ਹੀ ਜਾਣਾ, ਤੇ ਮੈਂ ਆਪਣੇ ਵਿਚਾਰਾਂ ਨੂੰ, ਆਪਣੀ ਸੋਚ ਤੇ ਮੱਤ ਨੂੰ ਨਹੀਂ ਦਬਾਉਣਾ। ਤੇ <clears throat> ਪੂਰੀ ਦੁਨੀਆ ਦੇ ਵਿੱਚ ਉਹ ਜਿਹੜੀ ਆ ਟੈਲੀਵਿਜ਼ਨ ਅਖਬਾਰਾਂ ਵਾਲੇ ਇੱਥੇ ਆ ਗਏ ਸੀਗੇ ਬਈ ਜਿਹੜੀ ਚੰਗੀ ਸੋਚ, ਮੱਤ ਤੇ ਵਿਚਾਰ, ਉਹਨਾਂ ਨੂੰ ਨਹੀਂ ਦਬਾਉਣਾ ਚਾਹੀਦਾ, ਪ੍ਰਫੁੱਲਤਾ ਕਰਨੀ ਚਾਹੀਦੀ ਆ। ਹੁਣ ਦੇਖੋ, ਚੰਗੀ ਮੱਤ, ਸੋਚ ਤੇ ਵਿਚਾਰਾਂ ਨੂੰ ਕੈਨੇਡਾ ਦਾ ਜਿਹੜਾ ਰੱਖਿਆ ਮੰਤਰੀ ਆ, ਉਹਨੂੰ ਬਹੁਤ ਬਹੁਤ ਜਿਹੜੀਆਂ ਮੈਂ ਵਧਾਈਆਂ ਦਿੰਦਾ, ਇੱਥੋਂ ਤਹਿ ਦਿਲੋਂ ਧੰਨਵਾਦ ਕਰਦਾ। ਪਰ ਉਹਦੇ ਮਨ ਦੀ ਸਥਿਤੀ ਵੀ ਜਾਣਦਾ, ਲੋਕਾਂ ਨੇ ਤਹਿ ਦਿਲੋਂ ਧੰਨਵਾਦ ਕੀਤਾ ਇਹਦਾ। ਪਰ ਫਿਰ ਵੀ ਉਹ ਵੱਖ-ਵੱਖ ਮੀਟਿੰਗਾਂ 'ਚ ਰਿਹਾ ਕੇਂਦਰ ਸਰਕਾਰ ਦੀਆਂ ਤੇ ਇੱਥੇ ਵੀ ਹੋਰ ਸ਼੍ਰੋਮਣੀ ਕਮੇਟੀ ਵੱਲੋਂ, ਇਹਨੇ ਤਹਿ ਦਿਲੋਂ ਉਹਦਾ ਧੰਨਵਾਦ ਨਹੀਂ ਕੀਤਾ। ਇਹਨਾਂ ਨੂੰ ਸਾੜਾ ਸੀਗਾ ਬਈ ਐਡਾ ਵੱਡਾ ਸੰਸਾਰ ਦੇ ਮੁਲਕ ਦਾ ਵੱਡਾ ਇਹੋ ਅਹੁਦੇ ਤੇ ਬੈਠ ਗਿਆ। ਇਹ ਛੱਪੜ ਨਾਲੀਆਂ ਦੇ ਡੱਡੂ ਇੱਥੇ ਕਰਦੇ, ਇਦਾਂ ਦੇ ਛੱਪੜ ਨਾਲੀਆਂ ਦੇ ਡੱਡੂ ਜਿੱਦਾਂ ਗੰਦਮੰਦ ਵਾਲੇ ਹੁੰਦੇ, ਇਹ ਨਹੀਂ ਸਾਲੀ ਗੰਦਮੰਦ ਵਾਲੀ ਸੋਚ ਮੱਤ ਰੱਖੀ ਹੋਆ। ਠੀਕ ਆ, ਹੁਣ ਇਹਦੀ ਗੱਲ ਪਈ ਆ ਜੀ, ਏਸੀ ਬੰਦ ਕਰਕੇ ਵੀ ਜਿਹੜਾ ਕੈਨੇਡਾ ਦਾ ਰੱਖਿਆ ਮੰਤਰੀ ਆਪਣੇ ਕੋਠੇ ਤੇ ਸੁੱਤਾ। ਉਹਦੀ ਮੈਂ ਗੱਲ ਦੱਸਦਾ, ਜਦੋਂ ਆਪਾਂ ਕਰਦੇ ਜਿੱਦਾਂ ਬਾਬਾ ਫਰੀਦ ਜੀ ਨੇ ਵੀ ਕਿਹਾ ਜਿਹੜਾ ਬਈ ਉਹ ਚਿੰਤ ਕਟੋਲਾ ਬਾਣ ਦੁੱਖ ਬਿਰਹਾ ਵਿਸਾਵਨ ਲੇਪ, ਇਹ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਵੇਖ। ਠੀਕ ਆ, ਉਹ ਨਾ ਇੱਕ ਸਾਡੇ ਇੱਥੇ ਅਮੀਰ ਵਿਰਸੇ ਨਾਲ ਜਿਹੜਾ ਜੁੜੇ ਹੋਣ ਦਾ ਉਹਨੇ ਇੱਕ ਦਿੱਤਾ, ਆਪਣਾ ਪ੍ਰੂਫ ਦਿੱਤਾ, ਉਹਨਾਂ ਸਕੂਨ ਮਿਲਿਆ ਇੱਥੇ ਆਣ ਕੇ। ਵੀ ਬਾਕੀਆਂ ਨੂੰ ਵੀ ਇਹ ਆ ਬਈ ਚਲੋ ਜਿੱਦਾਂ ਆਪਾਂ ਥੱਕੇ ਟੁੱਟੇ ਹੁੰਨੇ ਕਿਸੇ ਵੇਲੇ, ਆਪਾਂ ਉੱਦਾਂ ਹੀ ਆਣ ਕੇ ਪੈ ਜਾਂਦੇ ਆ। ਉਹਦੇ ਵਿੱਚ ਕੱਲ ਵੀਡੀਓ ਇੱਕ ਪਾਈ ਆ, ਆਹ ਦੇਖੋ ਉਹਦਾ ਆਇਆ ਬਈ ਨੇਪਾਲ ਤੇ ਪਾਕਿਸਤਾਨ ਨੂੰ ਬੱਤੀ ਵੇਚਣੀ ਆ ਤੇ ਕੋਈ ਕੱਟ ਕੁੱਟ ਨਹੀਂ ਲੱਗਦੇ। ਕੱਟ ਕਿਉਂ ਨਹੀਂ ਲੱਗਦੇ? ਮੈਂ ਰਾਤ ਨੂੰ 12 ਵਜੇ ਫੋਨ ਕੀਤਾ ਟਾਂਡੇ, ਤੇ ਦੁਪਹਿਰੇ ਸਾਰੀ ਇਦਾਂ ਕੰਮ ਕਰਦੇ ਆ, ਮੁੜ ਕੇ ਇਦਾਂ ਹੁੰਦੀ ਆ। ਦੂਜੇ ਬੰਨੇ ਇਹ ਗੱਲ ਕਹਿੰਦੇ ਆ, ਹੁਣ ਜਿਹੜੇ ਲੋਕਲ ਬੰਦੇ ਦੇਖਦੇ ਆ, ਇੱਥੇ ਧੁੱਪ ਚੜੀ ਹੋਈ, ਸੂਰਜ ਚੜੀ ਹੋਊ ਆ, ਕਹਿੰਦੇ ਜਿਹੜੇ ਗਰਜਦੇ ਆ ਉਹ ਬਰਸਦੇ ਨਹੀਂ। ਆ ਬਰਸ ਵੀ ਗਏ ਆ, ਮੀਂਹ ਪਿਆ। ਦੇਖੋ ਫੇਰ ਵੀ ਦੇਖਣਾ ਪੈਂਦਾ ਬਰਸਣਾ ਕਿੰਨਾ ਗਿਆ, ਕਿਤੇ ਫਸਲਾਂ ਦਾ ਨੁਕਸਾਨ ਨਾ ਹੋ ਜਾਏ। ਜਿਹੜੇ ਗਰਜਦੇ ਹੁੰਦੇ ਆ ਬਰਸਦੇ ਵੀ ਹੁੰਦੇ ਆ। ਬਾਕੀ ਆ ਦੇਖੋ, ਸਿਆਸੀ ਇੱਛਾ ਸ਼ਕਤੀ, ਕਾਰਗੁਜ਼ਾਰੀ ਅਤੇ ਲੋਕਾਂ ਦੀ ਹਿੱਸੇਦਾਰੀ ਨੂੰ ਇਕੱਠੇ ਲਿਆਉਣਾ ਸਮੇਂ ਦੀ ਮੁੱਖ ਮੰਗ। ਹੁਣ ਪ੍ਰਧਾਨ ਮੰਤਰੀ ਆ ਜਾਂ ਮੁੱਖ ਮੰਤਰੀ ਆ, ਕੋਈ ਵੀ ਆ, ਇਹ ਉੱਚੇ ਅਹੁਦਿਆਂ ਤੇ ਬੈਠਣ ਨਾਲ ਉੱਚੇ ਨਹੀਂ ਹੁੰਦੇ। ਉੱਚਾ ਚੰਗੀ ਸੋਚ ਤੇ ਵਿਚਾਰ ਤੇ ਇਮਾਨਦਾਰੀ ਨਾਲ ਉੱਚਾ ਹੁੰਦਾ। ਜੇ ਕਹਿੰਦੇ ਆ ਚੋਰੀਆਂ ਹੋ ਜਾਂਦੀਆਂ, ਹੋਰ ਹੋ ਜਾਂਦੀਆਂ, ਕੋਈ ਪਾਕਿਸਤਾਨੋਂ ਤਾਂ ਆਉਂਦਾ ਨਹੀਂ, ਲੋਕਲ ਹੁੰਦੇ, ਘਰ ਦੇ ਹੁੰਦੇ ਆ, ਜਿਹੜੇ ਭੇਤੀ ਹੁੰਦੇ ਆ। ਹੁਣ ਚਾਨਣ ਚਾਨਣ ਸਾਡੇ ਪਿੰਡ ਦਾ ਸੀਗਾ, ਸਾਡੇ ਬਾਬਿਆਂ ਵੇਲੇ ਚੋਰੀ ਲੱਗ ਗਈ ਘਰ 'ਚ, ਕਹਿੰਦਾ ਕਿਹੜੇ ਪਾਕਿਸਤਾਨੋਂ ਆਏ ਹੋ ਸੀਗੇ, ਇੱਥੇ ਦੇ ਹੀ ਹੁੰਦੇ ਆ, ਉਹਨਾਂ ਦੇ ਗਾਂਹ ਵੀ ਔਲਾਦਾਂ ਚੋਰੀ ਕਰਨਗੀਆਂ। ਹੁਣ ਚੋਰੀ ਹੋਈ ਸਾਡੇ, ਹਰ ਇੱਕ ਨੂੰ ਪਤਾ ਪਿੰਡ 'ਚ, ਭੋਗਪੁਰ ਥਾਣੇ ਵੀ ਪਤਾ, ਪਰ ਕਿਸੇ ਨੇ ਉਹ ਪਰਚਾ ਨਹੀਂ ਕੱਟਿਆ। ਇੰਨੀ ਚੋਰ ਬਜ਼ਾਰੀ ਆ ਇੱਥੇ ਥਾਣਿਆਂ 'ਚ ਵੀ ਤੇ ਸਾਰੇ ਬੰਨੇ। ਇੱਥੇ ਪੁਲਿਸ ਵੀ ਆਈ, ਜਦੋਂ ਇੱਥੇ ਅਪਰਾਧ ਹੋਇਆ ਉਹ ਮੁੜ ਗਿਆ ਤੇ ਲੋਕ ਨਾ ਸਾਂਭ ਰਹੇ ਨੂੰ। ਮੈਂ ਆਈਜੀ ਨੂੰ ਫੋਨ ਕੀਤਾ, ਮੈਂ ਕਿਹਾ ਦੇਖੋ ਆਈਜੀ ਨੂੰ ਘੰਟੀ ਕੀਤੀ ਆ ਤੇ ਮੁੜ ਕੇ ਫੋਨ ਆ ਗਿਆ। ਮੁੜ ਕੇ ਪੁਲਿਸ ਆਪੇ ਹੀ ਆ ਗਈ ਤੇ ਕਾਰਵਾਈ ਹੋ ਗਈ ਆਪਣੀ। ਜਿਹੜਾ ਚੰਗਾ ਸੰਘਰਸ਼ ਨਹੀਂ ਛੱਡਿਆ, ਕਾਰਵਾਈ ਨੂੰ ਪ੍ਰਫੁੱਲਤ ਕੀਤਾ। ਉਹ ਤੋਂ ਬਾਅਦ ਅਗਲੀਆਂ ਜਿਹੜੀਆਂ ਕਾਰਵਾਈਆਂ ਇਹ ਕਰਦਾ ਬਈ ਜਿਹੜਾ ਸਾਡਾ ਕੋਹੇਨੂਰ ਹੀਰਾ ਆ, ਉਹ ਇੰਗਲੈਂਡ ਲੁੱਟ ਕੇ ਲੈ ਗਿਆ, ਉਹਦੇ ਲਈ ਅਜੇ ਤੱਕ ਇਹਨੇ ਕੁਝ ਨਹੀਂ ਕੀਤਾ। ਤੇ ਕਿੱਥੇ ਗਈ ਤੇ ਖਬਰ ਸੀਗੀ, ਚਲੋ ਇਹ ਆ ਲੈ, ਆ ਦੇਖੋ ਵਾਪਸ ਲਿਆਉਣ ਲਈ ਕੋਹੇਨੂਰ ਹੀਰੇ ਬਾਰੇ ਆਹ ਖਬਰ ਆ। ਸੁਪਰੀਮ ਕੋਰਟ ਵੀ ਚੁੱਪ ਆ, ਇੱਥੇ ਕੋਈ ਵੀ ਅਦਾਲਤਾਂ ਜਿਹੜੀਆਂ ਚੰਗਾ ਨੋਟਿਸ ਨਹੀਂ ਲੈਂਦੀਆਂ। ਤੇ ਜਿਹੜਾ ਕੈਪਟਨ ਆ, ਇੱਕ ਮੈਨੂੰ ਅੱਜ ਵਿਦੇਸ਼ਾਂ ਤੋਂ ਵੀ ਫੋਨ ਆਇਆ, ਕੈਪਟਨ ਨੇ ਕੇਪੀਐਸ ਗਿੱਲ ਜਿਹੜਾ ਬੁੱਚੜ ਆ, ਕਾਤਲ ਆ, ਉਹਨੂੰ ਵੀਡੀਓ ਜ਼ਰੂਰ ਆ ਪਹੁੰਚਾ ਦਿਓ, ਕਿੰਨੇ ਨੌਜਵਾਨ ਕਤਲੇਆਮ ਕੀਤਾ। ਉਹਨਾਂ ਨੂੰ ਐਂਬੂਲੈਂਸ ਤੇ ਕਹਿੰਦੇ ਡਾਕਟਰ ਭੇਜਿਆ, ਐਂਬੂਲੈਂਸ ਤੇ ਡਾਕਟਰ ਇਹਨੂੰ ਭੇਜਣ ਦੀ ਕੀ ਲੋੜ ਸੀਗੀ? ਹੁਣ ਡਾਕਟਰ ਨੇ ਤਾਂ ਕਹਿੰਦੇ ਅਸਤੀਫਾ ਦੇਤਾ, ਐਂਬੂਲੈਂਸ ਵਾਲੇ ਵੀ ਪਿੱਟਦੇ ਆ ਵੀ ਇਹ ਬੁੱਚੜ ਦੇ ਨਾਲ ਅਸੀਂ ਕਿਉਂ ਆਪਾਂ ਲੱਗੀਏ। ਹੁਣ ਕੇਪੀਐਸ ਬੁੱਚੜ ਜਿਹੜਾ, ਉਹਨੂੰ ਕੋਈ ਸੁਰੱਖਿਆ ਨਹੀਂ ਦੇਣੀ ਚਾਹੀਦੀ। ਸੋ ਕੈਪਟਨ ਨੂੰ ਅੱਗੇ ਕਹਿੰਦਾ ਮੈਂ ਅਸਤੀਫਾ ਦੇ ਦਿੱਤਾ ਹਰਮੰਦਰ ਸਾਹਿਬ ਦੇ ਅਟੈਕ ਲਈ, ਜੇ ਅਸਤੀਫਾ ਦੇ ਦਿੱਤਾ ਤੇ ਇਹਨੂੰ ਬੁੱਚੜ ਨੂੰ, ਜਿਹਨੇ ਇੰਨੇ ਪੰਜਾਬ ਦੇ ਨੌਜਵਾਨ ਮਾਰੇ ਆ, ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ? ਜਿਹੜਾ ਪੰਜਾਬ ਦਾ ਹੋਰ ਧਨ ਲੁੱਟਿਆ, ਉਹਦੇ ਤੇ ਕਾਰਵਾਈ ਨਹੀਂ ਕੀਤੀ। ਹੁਣ ਤੂੰ ਬੱਤੀ ਇੱਥੇ ਆਪਾਂ ਜਨਰੇਟਰਾਂ ਨਾਲ ਫੂਕਣ ਡਏ ਆ, ਤੂੰ ਨੇਪਾਲ ਨੂੰ ਤੇ ਪਾਕਿਸਤਾਨ ਨੂੰ ਵੇਚਣ ਡਿਆ ਬੱਤੀ। ਤੇ ਇਹ ਤੈਨੂੰ ਪਹਿਲਾਂ ਹੀ ਵੇਚਣ ਤੋਂ ਲੱਗ ਗਿਆ ਵੀ ਇਹਨਾਂ ਦੀਆਂ ਤਨਖਾਹਾਂ ਦੇਣੀਆਂ, ਇਹਨਾਂ ਦੀਆਂ ਤਨਖਾਹਾਂ ਘੱਟ ਕਰਕੇ ਘਰ ਦੇ ਵਿੱਚ ਸਾਡੇ ਪਿੰਡ 'ਚ ਹੀ ਲਾ ਲਾ, ਜੇ ਤਿੰਨ ਮੁੰਡੇ ਆ, ਤਿੰਨੇ ਮੁੰਡੇ ਨੌਕਰੀਆਂ ਤੇ, ਤਿੰਨੇ ਉਹਨਾਂ ਦੀਆਂ ਗਾਂਹ ਨੂੰਹਾਂ ਨੌਕਰੀਆਂ ਤੇ ਆ, ਤੇ ਇੱਕ ਘਰ ਦੇ ਵਿੱਚ ਇੱਕ ਵੀ ਨਹੀਂ ਨੌਕਰੀ ਤੇ। ਤੂੰ ਕਹਿੰਦਾ ਨੌਕਰੀਆਂ ਦੇਣੀਆਂ, ਤੂੰ ਕਹਿੰਦਾ ਮੋਬਾਈਲ ਫੋਨ ਦੇਣੇ ਆ। ਮੋਬਾਈਲ ਫੋਨ ਜਿਹੜੇ ਆ, ਮੈਂ 70-70 ਹਜ਼ਾਰ ਵਾਲੇ ਵੀ ਰਿਸ਼ਤੇਦਾਰ ਕਹਿੰਦੇ ਦਿੰਦੇ, ਮੈਂ ਕਿਹਾ ਨਹੀਂ, ਮੈਂ ਨਹੀਂ ਇੰਨੇ ਰੱਖਣੇ, ਜੇਬਾਂ 'ਚ ਹੋਵੇ, ਮਿੱਟੀ ਲੱਗੀ ਹੋਵੇ ਤੇ ਹਰ ਇੱਕ ਨੇ ਕਹਿਣਾ ਦੇਤਾ ਕਿੰਨੀ ਕੁ ਔਕਾਤ ਆ। ਆਪਾਂ ਖੇਤਾਂ ਮਿੱਟੀਆਂ ਵਾਲੇ ਕੰਮ ਕਰਦੇ, 7-7 ਹਜ਼ਾਰ ਵਾਲੇ ਮੋਬਾਈਲ ਨਾਲ ਸਰ ਜਾਂਦਾ, ਜੇ ਲੋੜ ਪਈ ਤਾਂ 70-70 ਹਜ਼ਾਰ ਵਾਲਾ ਵੀ ਰੱਖ ਲਾਂਗੇ। ਜੇ ਇਦਾਂ ਹੀ 16-16 ਹਜ਼ਾਰ, 20-20 ਹਜ਼ਾਰ ਵਾਲੀ ਜਿਹੜੀ ਕਾਰ ਆ, 15-20 ਹਜ਼ਾਰ ਵਾਲੀ ਕਾਰ ਨਾਲ ਆਪਾਂ ਦੇਖ ਲੈਂਦੇ ਹਾਂ, ਆਪਣਾ ਸਾਰ ਲੈਂਦੇ ਆ, ਤੇ ਜੇ 15-20 ਲੱਖ ਵਾਲੀਆਂ ਉਹ ਵੀ ਸਾਡੇ ਕੋਲ ਹੈਗੀਆਂ, ਠੀਕ ਆ। ਆਪਾਂ ਭੁੱਖੇ ਨੰਗੇ ਨਹੀਂਗੇ, ਆਪਾਂ ਮਿਹਨਤਾਂ ਵਾਲੇ ਆ। ਤੇ ਤੁਸੀਂ ਤਾਂ ਸਾਡੇ ਖਜ਼ਾਨੇ 'ਚੋਂ ਜਿਹੜੀਆਂ ਕਾਰਾਂ ਉਹ ਲੈ ਕੇ ਸਾਰੀਆਂ ਵਰਤਣ ਡਏ ਆ। ਪਿੰਡ ਦਾ ਉਹ ਸਾਹਮਣੇ ਗੁਰਦੁਆਰਾ ਛਡਾਇਆ, ਮਸੀਤ ਛਡਾਈ, 35 ਸਾਲ ਦੀ ਪੈਲੀ ਛਡਾਈ, ਕਲੱਬ ਛਡਾਈ। ਆਹ ਸਰਪੰਚੀ ਦੇ ਖੜਨ ਦਾ ਮੈਨੂੰ ਜਿਹੜਾ ਹਰਜਾਨਾ ਮਿਲਿਆ। ਮੁੜ ਕੇ ਇੱਕ ਬੰਦੇ ਇੱਥੇ ਪਿੰਡ ਦੇ ਹੀ, ਉਹਨੇ ਆਪਣੇ ਰਿਸ਼ਤੇਦਾਰ ਦੀ ਕੁੜੀ ਲਿਆਣ ਕੇ ਸਾਡੇ ਘਰ 'ਚ ਵਿਆਹ ਤੀ, ਦੋਨਾਂ ਭਰਾਵਾਂ 'ਚ ਪਾੜ ਪਾਤਾ। ਜੋ ਸੋਨਾ ਚਾਂਦੀ, ਜੋ ਕਾਗਜ਼ ਪੱਤਰ ਆ, ਜਿਹਦੇ ਵਿੱਚ ਕਾਰਗਲ ਜੰਗ ਨਾਲ ਵੀ ਸੰਬੰਧਿਤ ਆ, ਜਿਹੜੇ ਉਰਦੂ ਦੇ ਵਿੱਚ ਵੀ ਆ, ਠੀਕ ਆ, ਉਹ ਸਾਰੇ ਥਾਣੇ ਟਾਂਡੇ ਤੋਂ ਵੀ ਪਹਿਲਾਂ ਚੋਰੀ ਹੋ ਗਏ ਸੀ, ਇੱਥੋਂ ਵੀ ਚੋਰੀ ਹੋ ਗਏ ਸੀਗੇ। ਇਹ ਪੁਲਿਸ ਵਾਲਿਆਂ ਨੂੰ ਆਪ ਪਤਾ ਸਾਰਿਆਂ ਨੂੰ। ਇਹ ਪੁਲਿਸ ਦੱਸੇ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ ਵੀ ਕੀ ਕਰਦੇ ਆ। ਜੇ ਫੌਜ ਇੱਥੇ ਬਾਗ ਚ ਆਣ ਕੇ ਗੱਡੀਆਂ 'ਚ ਤੇਲ ਵੇਚਦੀ ਸੀਗੀ, ਉਹਨਾਂ ਦੇ ਵੀ ਮੈਂ ਸਿਰ ਸੁਰ ਪਾੜੇ, ਉਹਨਾਂ ਨੂੰ ਵੀ ਅੱਗ ਲਾਈ ਗੱਡੀਆਂ ਨੂੰ, 50-50 ਬੰਦਿਆਂ ਨੇ ਮੁੜ ਕੇ ਅੱਗ ਬੁਝਾਈ। ਇੱਥੇ ਚੋਰ ਬਜ਼ਾਰੀ ਆ ਸਾਰੇ ਮੁਲਕ ਦੇ ਵਿੱਚ, ਜਿਹੜੀ ਚੰਗੀ ਸੋਚ ਤੇ ਮੱਤ ਵਿਚਾਰ ਨਹੀਂ ਦੱਬ ਦੇਣੇ ਚਾਹੀਦੇ। ਹੁਣ ਪਾਣੀ ਲਾਉਂਦਾ ਸੀ, ਬੁਖਾਰ ਚੜਿਆ ਸੀਗਾ, ਸਿਰ ਦੁਖਦਾ ਸੀਗਾ, ਵੀ ਚਲੋ ਦੇਖਦੇ ਆ ਕੀ ਕਰਨਾ ਆਪਾਂ। ਬੁਖਾਰ ਦੇ ਵਿੱਚ ਵੀ, ਬਿਮਾਰ ਦੇ ਵਿੱਚ ਵੀ ਕੰਮ ਕਰਨਾ ਪੈਂਦਾ, ਕਿਉਂਕਿ ਆਪ ਹੀ ਕਰਨਾ ਪੈਣਾ। ਇਹਨਾਂ ਨੂੰ ਬਿਮਾਰੀਆਂ ਇਹਨਾਂ ਨੂੰ ਕਾਹਦੀਆਂ ਲੱਗੀਆਂ ਆ? ਹੁਣ ਬਾਦਲ ਵੀ ਚੱਲ ਜਾਂਦਾ ਵਿਦੇਸ਼ਾਂ ਨੂੰ। ਆ ਕੇਪੀਐਸ ਗਿੱਲ ਜਿਹੜਾ ਬੁੱਚੜਾ ਮਰਦਾ, ਇਹਨੂੰ ਮਰਨ ਦਿਓ। ਇਹਨੂੰ ਪਹਿਲਾਂ ਅਦਾਲਤ 'ਚ ਇਹਦੇ ਬਿਆਨ ਕਰਾਵੋ ਇਹ ਦੋਸ਼ੀ ਨੂੰ, ਇਹਨੂੰ ਪਤਾ ਤਾਂ ਲੱਗੇ ਵੀ ਕੀ ਗੱਲ ਹੈ। ਕੈਪਟਨ ਨੇ ਬਿਲਕੁਲ ਗਲਤ ਗੱਲ ਆ। ਤੂੰ ਅਪਰਾਧੀਆਂ ਨੂੰ ਜਿਹੜੀ ਹੈ ਨਾ, ਜਿਹੜੀ ਆਹ ਹਮਦਰਦੀ ਕਰਨੀ, ਅਪਰਾਧੀਆਂ ਦੀ ਜਿਹੜੀ ਮਦਦ ਕਰਨੀ, ਉਹ ਬੰਦ ਕਰ। ਇੱਥੇ ਕਿਸਾਨ ਮਰੀ ਜਾਂਦੇ ਹਜੇ ਵੀ। ਤੂੰ ਅੱਗੇ ਬਾਦਲ ਨੂੰ ਕਹਿੰਦਾ ਸੀ, ਹੁਣ ਤੂੰ ਵੀ ਫੇਰ ਮੁੜ ਕੇ ਖਰੇ ਉਸ ਕੈਟਾਗਰੀ ਦਾ। ਇਸ ਚੀਜ਼ ਤੇ ਆਪਣੀ ਸਪਸ਼ਟੀਕਰਨ ਦੇ ਕੈਪਟਨ, ਤੇ ਬਾਕੀ ਜਿਹੜੀਆਂ ਫਾਈਲਾਂ ਫੂਲਾਂ ਉਹ ਲੈ। ਇੰਨੀਆਂ ਗੱਲਾਂ ਕਹਿੰਦੇ ਸਮਾਪਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।